ਦੋ ਟੈਂਕੀਆਂ ਜੀ ਸਾਡੇ।
ਵੀਰੇ ਸਤਿ ਸ੍ਰੀ ਅਕਾਲ, ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਮੁੱਲਾਂਪੁਰ ਪਿੰਡ ਦੇ ਵਿੱਚ ਖੜੇ ਆ। ਮੁੱਲਾਂਪੁਰ ਪਿੰਡ ਜਿਹੜਾ ਨਾਮੀ ਨਗਰ ਆ, ਮੁੱਲਾਂਪੁਰ ਸ਼ਹਿਰ ਵੀ ਆ ਤੇ ਮੁੱਲਾਂਪੁਰ ਪਿੰਡ ਵੀ ਆ। ਉੱਥੇ ਅੱਜ ਅਸੀਂ ਖੜੇ ਆ। ਮੈਂ ਤੁਹਾਨੂੰ ਜਿਹੜਾ ਮੁੱਦਾ ਦਿਖਾਉਣ ਲੱਗਿਆ, ਜਿਹੜਾ ਆ ਜਿੰਦਾ ਲੱਗਿਆ ਹੋਇਆ ਸਾਹਮਣੇ, ਇਹ ਜਿਹੜੀ ਆ ਟੈਂਕੀ ਆ ਪਾਣੀ ਵਾਲੀ, ਸੈਨੀਟੇਸ਼ਨ ਡਿਪਾਰਟਮੈਂਟ ਵਾਲੀ ਟੈਂਕੀ ਆ, ਇਹਦਾ ਪਾਣੀ ਜਾਂਦਾ ਹੁੰਦਾ ਪਿੰਡ 'ਚ ਤਕਰੀਬਨ। ਚਲੋ ਜਿਹੜਾ ਤਕੜਾ ਬੰਦਾ ਉਹਨਾਂ ਦੇ ਤਾਂ ਚਲੋ ਮੋਟਰਾਂ ਲੱਗੀਆਂ, ਜਿਹੜੇ ਬੰਦੇ ਮੱਧ ਵਰਗੀ ਗਰੀਬ ਪਰਿਵਾਰ ਆ ਉਹ ਇਹਦੇ ਤੇ ਨਿਰਭਰ ਆ। ਤੇ ਇਹ ਟੈਂਕੀ ਨੂੰ ਆ ਬਾਹਰੋਂ ਜਿੰਦਾ ਲੱਗਿਆ ਹੋਇਆ ਵਾ। ਗੱਲ ਕੀ ਆ, ਆਪਾਂ ਸਾਰੇ ਤੁਹਾਨੂੰ ਮੈਂ ਮੁੱਲਾਂਪੁਰ ਦੇ ਵੱਡੀ ਗਿਣਤੀ ਤੁਹਾਨੂੰ ਆ ਦਿਖਾਉਣਾ। ਮੁੱਲਾਂਪੁਰ ਦੇ ਵੀਰ ਖੜੇ ਆ ਤੇ ਬੂਟੇ ਹੋਣੀ ਖੜੇ ਆ, ਪੰਚ ਸਾਰੇ ਆ ਵੀਰ ਖੜੇ ਆ, ਇੱਧਰ ਆਪਣਾ ਕਮਲ ਖੜਾ ਸਾਡਾ ਭਰਾ। ਤੇ ਆਪਾਂ ਇਹਨਾਂ ਨੂੰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਾਂਗੇ ਵੀ ਕੀ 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 ਨਾਮ ਆ ਵੀਰੇ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਆ ਜੀ।
ਤੁਹਾਡਾ ਪਿੰਡ ਮੁੱਲਾਂਪੁਰ ਹੀ ਆ?
ਮੁੱਲਾਪੁਰ ਪਿੰਡ ਆ, ਮੈਂ ਪੰਚਾਇਤ ਮੈਂਬਰ ਆ, ਜਰਨੈਲ ਸਿੰਘ ਆ ਜੀ ਨਾਮ ਮੇਰਾ।
ਕੀ ਚੱਕਰ ਕੀ ਆ ਇਹ?
ਚੱਕਰ ਇਹ ਆ ਬਾਈ ਜੀ, ਸਾਡਾ ਪਾਣੀ ਵਾਲੀ ਕਮੇਟੀ ਬਣੀ ਹੋਈ ਆ ਟੂਟੀਆਂ ਦੀ ਇੱਥੇ।
ਹਾਂ।
ਟੈਂਕੀ, ਦੋ ਟੈਂਕੀਆਂ ਨੇ ਸਾਡੇ ਪਿੰਡ।
ਹਾਂ।
ਔਰ ਰੋਜ਼ ਕੋਈ ਨਾ ਕੋਈ ਸਾਡੇ ਗਰੁੱਪ ਬਣਿਆ ਮੁੱਲਾਪੁਰ ਪਿੰਡ ਦਾ, ਰੋਜ਼ ਕਿਸੇ ਦਾ ਲਾਂਭਾ ਆਉਂਦਾ, ਸਾਡੇ ਪਾਣੀ ਨਹੀਂ ਆਇਆ ਹੈਗਾ, ਸਾਡੇ ਜੀ ਟਾਈਮ ਨਾਲ ਟੂਟੀ ਨਹੀਂ ਛੱਡੀ ਹੈਗੀ, ਸਾਡੇ ਪੈਪ ਲੀਕ ਆ ਜੀ, ਠੀਕ ਨਹੀਂ ਕਰਦੇ।
ਹਾਂ।
ਉਹ ਅਸੀਂ ਇੱਕ ਕਮੇਟੀ ਬਣਾਈ ਹੋਈ ਆ ਜਿਹਦੇ ਵਿੱਚ ਮੇਰਾ ਨਾਮ ਵੀ ਲਿਖਿਆ, ਮੈਨੂੰ ਸੈਕਟਰੀ ਬਣਾਇਆ ਉਸ ਕਮੇਟੀ ਦੇ ਵਿੱਚ।
ਹਾਂ।
ਸਕੱਤਰ ਦੇ ਤੌਰ ਤੇ ਮੇਰਾ ਨਾਮ ਲਿਖਿਆ ਵਾ, ਚੇਅਰਮੈਨ ਪਿੰਡ ਦਾ sarpanch ਹੁੰਦਾ ਵਾ, ਤੇ ਇੱਕ ਸਾਡੇ ਖਜ਼ਾਨਚੀ ਆ ਕਰਮਜੀਤ ਸਿੰਘ ਪੰਮਾ, ਉਹ ਮੈਂਬਰ ਆ, ਉਹ ਹੈਗਾ ਖਜ਼ਾਨਚੀ ਕਮੇਟੀ ਦਾ। ਉਹਦੇ ਸੰਬੰਧ ਵਿੱਚ ਅਸੀਂ ਇਕੱਠ ਕੀਤਾ ਸੀਗਾ ਔਰ ਸਾਨੂੰ ਮਤਲਬ ਦੋ ਜਾਣੇ ਚੇਅਰਮੈਨ ਤੇ ਕਰਮਜੀਤ ਸਿੰਘ, ਹਾਲਾਂਕਿ sarpanch ਜਗਦੀਪ ਕੌਰ ਹੈਗੀ ਆ, ਉਹਦੇ ਘਰ ਵਾਲਾ ਇੰਦਰਜੀਤ ਸਿੰਘ।
ਅੱਛਾ, ਯਾਨੀ ਲੇਡੀਜ਼ ਆ ਤੁਹਾਡੇ?
sarpanch ਹੈਗੀ ਆ ਲੇਡੀ ਜਗਦੀਪ ਕੌਰ ਔਰ ਉਹਦੇ ਘਰ ਵਾਲਾ ਇੰਦਰਜੀਤ ਸਿੰਘ, ਜੋ ਕਿ ਉਹਦੀ ਥਾਂ ਤੇ
ਮਤਲਬ ਹਰ ਜਗ੍ਹਾ ਮੀਟਿੰਗ ਤੇ ਜਾਂਦਾ ਉਹ।
ਤੇ ਮੀਟਿੰਗ 'ਚ ਉਹੀ ਆਉਂਦਾ ਵਾ ਔਰ ਉਹੀ ਗਲਤ ਕੰਮ ਕਰਦਾ ਵਾ।
ਨਹੀਂ, ਹੁਣ ਆਪਣਾ ਜਿੰਦਾ ਆਪਾਂ ਦੇਖਿਆ ਵਾ, ਜਿੰਦਾ ਦਿਖਾਇਆ ਤੁਸੀਂ, ਇਹ ਜਿੰਦਾ ਕਿਹਨੇ ਲਾਇਆ? ਪੰਚਾਇਤ ਨੇ ਲਾਇਆ, ਉਹਨਾਂ ਨੇ?
ਸਵੇਰੇ ਸਾਡੀ ਸਕੂਲ ਦੇ ਵਿੱਚ ਮੀਟਿੰਗ ਸੀਗੀ।
ਹਾਂ।
ਅਸੀਂ ਉੱਥੇ ਇਕੱਠੇ ਹੋਏ। ਉਸ ਤੋਂ ਬਾਅਦ ਸਾਡੀ ਪੰਚਾਇਤ ਘਰ ਦੇ ਵਿੱਚ ਮੀਟਿੰਗ ਸੀਗੀ।
ਹਾਂ।
ਅਸੀਂ ਉਹਨੂੰ ਪੁੱਛ ਰਹੇ ਸੀ ਵੀ ਸਾਡਾ ਜਿਹੜਾ ਆਪਣੇ ਟੂਟੀਆਂ ਦੇ ਬਿੱਲ ਜਮ੍ਹਾਂ ਹੁੰਦੇ ਆ, ਘੱਟੋ ਘੱਟ 8 ਮਹੀਨੇ ਹੋ ਗਏ ਸਾਡੀ ਪੰਚਾਇਤ ਬਣੀ ਨੂੰ, ਵੀ ਸਾਨੂੰ 8 ਮਹੀਨਿਆਂ ਦਾ ਹਿਸਾਬ ਕਿਤਾਬ ਆਪਣਾ ਕੀ ਆ ਉਹ ਦੱਸ ਦੇ।
ਹਾਂ। ਹਾਂ।
ਇਸੇ ਵਿਸ਼ੇ ਤੇ ਸਾਡੀਆਂ 5 ਮੀਟਿੰਗਾਂ ਹੋ ਗਈਆਂ ਪਿਛਲੇ 15-20 ਦਿਨਾਂ ਦੇ ਵਿੱਚ ਵਿੱਚ, ਪਰ ਸਾਨੂੰ ਕੋਈ ਹਿਸਾਬ ਕਿਤਾਬ ਨਹੀਂ ਦੱਸਿਆ ਉਹਨਾਂ ਨੇ, ਕੋਈ ਰਾਹ ਨਹੀਂ ਫੜਾਇਆ ਹੈਗਾ। ਅਸੀਂ ਬੈਂਕ ਚੋਂ ਸਟੇਟਮੈਂਟ ਕਢਵਾਈ ਔਰ ਸਟੇਟਮੈਂਟ ਦੇ ਵਿੱਚ ਕੀ ਆਇਆ, ਜਿਹੜੀ ਪਿਛਲੀ ਪੰਚਾਇਤ ਨੇ ਸਾਨੂੰ ਪੈਸੇ ਦਿੱਤੇ ਸੀਗੇ ਬੈਂਕ 'ਚ ਸੀਗੇ 2.5 ਲੱਖ ਰੁਪਈਆ, ਉਹ 24 ਲੱਖ ਰੁਪਈਆ ਸਾਡਾ ਘਟ ਗਿਆ। ਔਰ ਜਿਹੜੇ ਬਿੱਲਾਂ ਦੇ ਪੈਸੇ ਜਮ੍ਹਾਂ ਹੁੰਦੇ ਆ ਉਹ ਵੀ ਨਹੀਂ ਸਾਡੇ ਜਮ੍ਹਾਂ ਹੋਏ ਹੈਗੇ। ਘੱਟੋ ਘੱਟ ਸਾਡਾ 50,000 ਐਵਰੇਜ ਆ ਮਹੀਨੇ ਦੀ ਜਿਹੜੀ ਜਮ੍ਹਾਂ ਹੁੰਦੀ ਆ, ਉਹ ਪੈਸੇ ਜਮ੍ਹਾਂ ਨਹੀਂ ਹੋਏ ਹੈਗੇ। ਉਧਰੋਂ ਲੱਖ ਰੁਪਈਆ ਬੈਂਕ ਚੋਂ ਘਟ ਗਿਆ ਔਰ ਸਾਡਾ ਘੱਟੋ ਘੱਟ 4 ਲੱਖ ਰੁਪਈਏ ਦਾ ਜਿਹੜਾ 8 ਮਹੀਨਿਆਂ ਦੇ ਵਿੱਚ ਗਬਨ ਹੋ ਗਿਆ। ਅਸੀਂ ਇਹੀ ਪੁੱਛ ਰਹੇ ਵੀ ਸਾਨੂੰ ਹਿਸਾਬ ਕਿਤਾਬ ਦੱਸ ਦਿਓ। sarpanch ਕਹਿ ਦਿੰਦਾ ਵਾ ਜਿਹੜਾ ਮੁੰਡਾ ਟੂਟੀਆਂ ਦੇ ਬਿੱਲ ਜਮ੍ਹਾਂ ਕਰਦਾ ਵਾ, ਕੈਲਪੁਰ ਤੋਂ ਆਉਂਦਾ ਮੁੰਡਾ ਸੈਕਟਰੀ ਸਤਵੀਰ ਸਿੰਘ, ਵੀ ਉਹਨੂੰ ਪਤਾ ਵਾ। ਜਦੋਂ ਅਸੀਂ ਉਹਨੂੰ ਪੁੱਛਦੇ ਆ ਉਹ ਕਹਿੰਦਾ ਮੈਂ sarpanch ਨੂੰ ਦੱਸਤਾ। ਜੇ ਅਸੀਂ ਖਜ਼ਾਨਚੀ ਪੰਮੇ ਨੂੰ ਪੁੱਛਦੇ ਆ ਉਹ ਕਹਿੰਦਾ ਮੈਨੂੰ ਨਹੀਂ ਪਤਾ, sarpanch ਨੂੰ ਪਤਾ ਵਾ। ਹਾਲਾਂਕਿ ਮੈਨੂੰ ਸਕੱਤਰ ਬਣਾਇਆ, ਮੈਨੂੰ ਕੋਈ ਰਾਹ ਸਿਰਾ ਨਹੀਂ ਫੜਾਉਂਦੇ ਹੈਗੇ।
ਨਹੀਂ, ਉੱਥੇ ਕੋਈ ਤਲਖੀ ਵੀ ਹੋਈ ਆ ਜਦੋਂ ਤੁਸੀਂ ਇਕੱਠੇ ਹੋਏ ਹੋ?
ਆ ਜੀ, ਤਲਖੀ ਹੋਈ ਆ। sarpanch ਨੇ ਇੰਦਰਜੀਤ ਆਪਦੇ ਆਪ ਨੂੰ sarpanch ਕਹਿੰਦਾ ਵਾ, ਅੱਜ ਉਹਨੇ ਉੱਥੇ ਗੱਲ ਕੀਤੀ ਗਾਲ ਕੱਢ ਕੇ, ਉਹਨੇ ਗਾਲ ਕੱਢੀ।
ਹਾਂ।
ਵੈਸੇ ਮਨਪ੍ਰੀਤ ਸਿੰਘ ਧਨੋਆ ਸਾਡਾ ਮੈਂਬਰ ਆ ਖੜਾ ਵਾ, ਇਹਦੇ ਨਾਲ ਹੱਥੋਂ ਪਾਈ ਵੀ ਹੋਇਆ ਵਾ।
ਹਾਂ।
ਅੱਛਾ।
ਉਦੋਂ ਬਾਅਦ 'ਚ ਸਾਡੇ ਤੇ ਇਲਜ਼ਾਮ ਲਾਉਂਦਾ ਵਾ ਬਈ ਮੈਂਬਰ ਆ, ਉੱਥੇ ਥਾਣੇ ਜਾ ਕੇ ਰਿਪੋਰਟ ਦੇ ਕੇ ਆਇਆ ਸਾਡੇ ਤੇ ਹੀ ਬਈ ਮੇਰੇ ਨਾਲ ਹੱਥੋਂ ਪਾਈ ਹੁੰਦੇ ਆ, ਮੇਰਾ ਸਮਾਨ ਖੋਹ ਕੇ ਲੈ ਗਏ। ਹਾਲਾਂਕਿ ਚਾਬੀਆਂ ਇੱਥੇ ਮੁੰਡਾ ਖੜਾ ਵਾ ਸਰਬਾ, ਟੈਂਕੀ ਸਾਡੀਆਂ ਦੋ ਟੈਂਕੀ ਚਾਬੀਆਂ ਫੜ ਕੇ ਲੈ ਗਿਆ ਇਹ ਤੋਂ। ਹੁਣ ਸਾਨੂੰ ਕਹਿੰਦਾ ਆ ਕੇ, ਕਹਿੰਦਾ ਚਾਬੀਆਂ ਗੁੰਮ ਹੋ ਗਈਆਂ, ਬਣ ਕੇ ਆਉਂਦੀਆਂ ਨੇ।
ਨਹੀਂ ਨਹੀਂ, ਤੁਸੀਂ ਖੋਲੀਆਂ।
ਖੋਲੀਆਂ, ਕਹਿੰਦਾ ਮੇਰੇ ਤੋਂ ਖੋਹ ਕੇ ਲੈ ਗਏ ਸਮਾਨ, ਨਾਲੇ ਪੈਸੇ ਲੈ ਗਏ ਨਾਲੇ।
ਤੁਸੀਂ ਇੱਥੇ ਕੰਮ ਕਰਦਾ?
ਹਾਂਜੀ, ਮੈਂ ਕੰਮ ਕਰਦਾ ਇੱਥੇ।
ਜਿੰਦਾ ਕਿਹਨੇ ਲਾਇਆ ਆ?
ਇਹ ਜਿੰਦਾ ਮੈਂ ਲਾਇਆ ਸੀ।
ਚਾਬੀ ਇਹਦੀ ਕਿੱਥੇ ਆ?
ਚਾਬੀਆਂ ਜੀ ਮੇਰੇ ਕੋਲ ਇਹ ਚਾਬੀਆਂ ਹੁੰਦੀਆਂ ਵਾ।
ਹਾਂ।
ਹਨਾ ਜੀ, ਤੇ ਉਦੋਂ ਬਾਅਦ ਕੋਈ ਰੌਲਾ ਪਿਆ ਕਿ sarpanch ਕਹਿੰਦੇ ਪਾਣੀ ਨਹੀਂ ਛੱਡਣਾ ਦੋਨੇ ਦੋਨੇ ਟੈਂਕੀਆਂ ਦਾ।
ਕਿਉਂ, ਕਾਹਤੇ ਨਹੀਂ ਛੱਡਣਾ?
ਨਹੀਂ ਮੈਨੂੰ ਪਤਾ ਜੀ। ਮੈਂ ਕਿਹਾ ਵੀ ਵੇਖੋ ਹੀ ਗੱਲ ਆ ਕਿ ਮੈਂ ਨਹੀਂ ਛਿੱਤਰ ਖਾਣੇ ਕਿਤੋਂ, ਠੀਕ ਹੈ ਨਾ, ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਚਾਬੀਆਂ ਫੜਾ ਦੇ ਮੈਨੂੰ। ਮੈਂ ਕਿਹਾ ਠੀਕ ਆ ਜੀ, ਚਾਬੀਆਂ ਫੜਾ ਦੇ ਜੀ ਮੈਂ।
ਚਾਬੀਆਂ sarpanch ਲੈ ਕੇ ਗਿਆ, ਉਦੋਂ ਬਾਅਦ ਚ ਉਹ ਕਹਿੰਦਾ ਮੈਂ ਪਾਣੀ ਨਹੀਂ ਛੱਡਣ ਦੇਣਾ ਹੈ। ਲੋਕਾਂ ਦਾ ਕੀ ਕਸੂਰ ਆ?
ਹਾਂ ਚਲੋ, ਜੇ ਕੋਈ ਅਲੱਗ, ਜੇ ਕਿਸੇ ਦੀ ਕੋਈ ਤਲਖੀ ਹੋਈ ਆ, ਬਹਿਸ ਹੋਈ ਆ, ਉਹ ਇੱਕ ਵੱਖਰਾ ਮੈਟਰ ਆ, ਪਰ ਪਾਣੀ ਕਿਉਂ ਬੰਦ ਕੀਤਾ, ਜਿੰਦਾ ਕਿਉਂ ਲਾਇਆ, ਉਹ ਇੱਕ ਗਲਤ ਗੱਲ ਆ।
ਇਹ ਗਲਤ ਗੱਲ ਆ ਜੀ। ਅਸੀਂ ਵੀ ਇਹੀ ਕਹਿੰਦੇ ਆ ਵੀ ਤੂੰ ਪਾਣੀ ਨਾ ਬੰਦ ਕਰ, ਜੇ ਕੋਈ ਤੇਰਾ ਮੈਟਰ ਹੈਗਾ ਬੈਠ ਕੇ ਗੱਲ ਕਰ ਸਾਡੇ ਨਾਲ, ਟੇਬਲ ਤੇ ਬੈਠ। ਸਾਡੇ ਕੋਲ ਬਾਈ ਜੀ, ਮੈਂ ਆਹ ਸਟੇਟਮੈਂਟ ਚੱਕੀ ਫਿਰਦਾ ਕੋਲੇ ਆ, ਮੇਰੇ ਕੋਲ ਸਟੇਟਮੈਂਟ ਇੱਕ ਸਾਲ ਦੀ ਸਟੇਟਮੈਂਟ ਆ ਜੀ ਇਹ।
5:30 ਵੱਜ ਗਏ ਵੀਰੇ ਨਾਲੇ ਹੁਣ।
ਇਹ ਸਿਰਫ ਇੱਕ ਸਾਲ ਦੀ ਹੈ। ਜੇ ਅਸੀਂ ਪਿਛਲੇ ਸਾਲਾਂ ਦੀ ਕਢਾ ਲਈਏ ਤਾਂ ਹੋਰ ਵੀ ਘਟਾਲਾ ਨਿਕਲ ਸਕਦਾ ਇਹਦੇ ਚ। ਅਸੀਂ ਤਾਂ ਸਰ ਭਾਈ ਕਹਿੰਦੇ ਸਾਡੇ ਟਾਈਮ ਦਾ ਦੱਸ ਦੇ ਸਾਨੂੰ ਕੀ ਹਿਸਾਬ ਕਿਤਾਬ ਆ, ਪਰ ਉਹ ਸਾਨੂੰ ਦੱਸਣ ਦੇ ਬਜਾਏ ਸਾਡੇ ਤੇ ਇਲਜ਼ਾਮ ਲਾ ਰਿਹਾ। ਉਲਟਾ ਚੋਰ ਕੋਤਵਾਲ ਕੋ ਡਾਂਟੇ, ਉਹ ਗੱਲ ਹੋ ਰਹੀ ਹੈ।
ਨਹੀਂ, ਮੈਂ ਵੀਡੀਓ ਲਾਈਵ ਹੋਣ ਤੋਂ ਪਹਿਲਾਂ ਮੈਨੂੰ ਨੰਬਰ ਮੈਂ ਲੈ ਲਿਆ ਸੀ, ਮੈਂ ਉਹਨਾਂ ਨਾਲ ਗੱਲ ਕੀਤੀ ਸੀਗੀ।
ਹਾਂਜੀ।
ਮੇਰਾ ਖਿਆਲ ਆ ਵੀ ਉਹਨਾਂ ਦਾ ਨੰਬਰ ਹੈਗਾ 0067 ਆ ਮਗਰ ਖਨੀ।
ਹਾਂਜੀ, ਇਹੀ ਹੈ ਜੀ।
ਉਹ ਕਹਿੰਦੇ ਵੀ ਮੇਰੇ ਤੇ ਹੱਥ ਚੁੱਕਿਆ, ਪਤਾ ਨਹੀਂ ਮੇਰੇ ਤੋਂ ਰਜਿਸਟਰ ਖੋਹ ਲਿਆ।
ਆਪਾਂ ਗਾਲ ਕੱਢ ਕੇ ਕਿਸੇ ਨੂੰ ਬਦਤਮੀਜ਼ੀ ਨਾਲ ਗੱਲ ਕਰਾਂਗੇ, ਫਿਰ ਬਰਦਾਸ਼ਤ ਹਰੇਕ ਬੰਦਾ ਨਹੀਂ ਕਰਦਾ ਹੁੰਦਾ। ਚਲੋ ਕੋਈ ਹੱਦ ਤੱਕ ਹੁੰਦੀ ਹੈ ਕਿਸੇ ਦਾ। ਜਦੋਂ ਸਿਰ ਤੋਂ ਪਾਣੀ ਲੰਘ ਗਿਆ, ਜਦੋਂ ਸਾਡੀਆਂ ਪੰਜ ਮੀਟਿੰਗਾਂ ਹੋ ਗਈਆਂ, ਜਦੋਂ ਅਸੀਂ ਕਹਿ ਰਹੇ ਸਾਨੂੰ ਹਿਸਾਬ ਕਿਤਾਬ ਦੱਸ ਦਿਓ, ਤੇ ਕੌਣ ਦੱਸ ਰਿਹਾ ਹੈਗੇ ਆ? ਤੁਸੀਂ ਮਨਪ੍ਰੀਤ ਸਿੰਘ ਤੋਂ ਆਏ ਮੈਂਬਰ, ਇਹਨਾਂ ਨਾਲ ਗੱਲ।
ਤੁਸੀਂ ਪੰਚ ਹੋ ਵੀਰੇ?
ਬਿਲਕੁਲ, ਮੈਂ ਮੌਜੂਦਾ ਪੰਚ ਆ ਮਨਪ੍ਰੀਤ ਸਿੰਘ ਧਨੋਆ। ਤੇ ਮੈਂ ਉਹਨੂੰ ਸਿਰਫ ਇਹੀ ਗੱਲ ਕਹੀ ਸੀ ਕਿ ਸਤਵੀਰ, ਤੂੰ ਸਾਨੂੰ ਪਿਛਲਾ ਹਿਸਾਬ ਦੇ ਦੇ ਤੇ ਅਸੀਂ ਨਵੇਂ ਬਿੱਲ ਅਸੀਂ ਤੈਨੂੰ ਦੁਬਾਰਾ ਫੇਰ ਕੱਟਣ ਦੇਣੇ ਆ। ਕੱਟਾਂਗੇ, ਅੱਜ ਨਹੀਂ ਕੱਟਾਂਗੇ, ਕੱਲ ਕੱਟਾਂਗੇ। ਇਹ ਖੜਾ ਹੋਇਆ, ਖੜਾ ਹੋ ਕੇ ਟੇਬਲ ਤੇ ਜ਼ੋਰ ਦੀ ਹੱਥ ਮਾਰ ਕੇ, ਜਾਣੀ ਲਲਕਾਰ ਕੇ ਕਿਹਾ ਇਹਨੇ, ਬਹੁਤ ਅਪਸ਼ਬਦ ਗਲਤ ਬੋਲਿਆ, ਮੈਂ ਕੈਮਰੇ ਤੇ ਕਹਿ ਨਹੀਂ ਸਕਦਾ। ਇਹਨੇ ਗਾਲ ਕੱਢੀ। ਜਦੋਂ ਮੈਂ ਇਹਨੂੰ ਖੜਾ ਹੋ ਕੇ ਕਿਹਾ ਮੈਂ ਕਿ ਤੂੰ ਮੈਨੂੰ ਗਾਲ ਕੱਢ ਰਿਹਾ, ਕਿਉਂ ਕੱਢ ਰਿਹਾ? ਕਹਿੰਦਾ ਮੈਂ ਤਾਂ ਇਦਾਂ ਹੀ ਕੱਢੂੰ। ਇਹਨੇ ਮੇਰੇ ਗਲਮੇ 'ਚ ਹੱਥ ਪਾਉਣ ਦੀ ਕੋਸ਼ਿਸ਼ ਕੀਤੀ, ਫਿਰ ਸਾਡੇ ਵਿੱਚ ਹੱਥੋਂ ਪਾਈ ਹੋਈ ਹੈ। ਤੇ ਮੌਜੂਦਾ ਸਾਰੇ ਮੈਂਬਰ ਉੱਥੇ ਮੌਜੂਦ ਨੇ, ਕੋਈ ਜਾਤੀਵਾਦ ਸ਼ਬਦ ਨਹੀਂ ਇਹਨੂੰ ਬੋਲਿਆ ਗਿਆ। ਜਦ ਕਿ ਜਾਤੀਵਾਦ ਤਾਂ ਇਹਨੂੰ ਜੇ ਬੋਲਣਾ ਹੁੰਦਾ ਅੱਜ ਤੋਂ 8-10 ਮਹੀਨੇ ਪਹਿਲਾਂ ਕਹਿ ਦਿੰਦਾ। ਮੈਂ ਇਹਦੀ ਹਰ ਥਾਂ ਸਪੋਰਟ ਕਰਦਾ ਰਿਹਾ, ਸਿਗਨੇਚਰ ਕੀਤੇ ਹਰ ਥਾਂ ਹਰੇਕ ਮਤਿਆਂ ਦੇ ਉੱਤੇ, ਪਰ ਜਦ ਦੇਖਿਆ ਮੈਂ ਕਿ ਇਹ ਗਬਨ ਕਰ ਰਿਹਾ ਤਾਂ ਮੈਂ ਪਿੱਛੇ ਹਟ ਗਿਆ ਇਸ ਚੀਜ਼ ਤੋਂ।
ਤੇ ਤੁਹਾਡੇ ਕਹਿਣ ਦਾ ਮਤਲਬ ਵੀ ਜਿਹੜਾ ਜਿਵੇਂ ਬਾਈ ਜੀ ਉਹਨਾਂ ਕੋਲ ਸਟੇਟਮੈਂਟ ਆ, ਤੁਸੀਂ ਕਹਿੰਦੇ ਹੋ ਵੀ ਇਹਦੇ ਇਹਦੀ ਜਾਂਚ ਹੋਣੀ ਚਾਹੀਦੀ ਆ?
ਹੈ, ਇਹਦੀ ਜਾਂਚ ਹੋਣੀ ਚਾਹੀਦੀ ਆ। ਜਿਹੜੇ ਪਿਛਲੇ 10 ਮਹੀਨਿਆਂ 'ਚ ਇਹਨਾਂ ਨੇ ਸਟੇਟ ਇਹਦੇ ਵਿੱਚ ਬੈਂਕ 'ਚ ਪੈਸੇ ਜਮ੍ਹਾਂ ਕਿਉਂ ਨਹੀਂ ਕਰਾਏ ਗਏ? ਜਦ ਕਿ ਰੂਲ ਇਹ ਹੁੰਦਾ ਕਿ ਜਦੋਂ ਵੀ ਕੋਈ ਪੈਸੇ ਆ ਉਹ ਖਾਤੇ ਜਮ੍ਹਾਂ ਹੁੰਦੇ ਆ, ਚੈੱਕ ਰਾਹੀਂ ਪੇਮੈਂਟ ਜਾਂਦੀ ਆ, ਤੇ ਇਹ ਕੈਸ਼ ਦੀਆਂ ਐਂਟਰੀਆਂ ਕਿਹੜੀ ਮਰਜ਼ੀ ਨਾਲ ਕਰ ਰਹੇ ਨੇ, ਜਦ ਕਿ ਇਹ ਮੌਜੂਦਾ ਕੋਈ ਅਹੁਦਾ ਨਹੀਂਗਾ ਇਹਨਾਂ ਕੋਲ।
ਠੀਕ ਹੈ।
sarpanch ਸਾਡੀ ਮੰਗ ਇਹੀ ਆ ਕਿ ਸਰਪੰਚਣੀ ਸਾਡੀ ਜਗਦੀਪ ਕੌਰ ਸਾਡੇ ਵਿੱਚ ਆਉਣੀ ਚਾਹੀਦੀ ਆ।
ਆ ਵੀ ਜਦੋਂ ਪ੍ਰੋਟੋਕਾਲ ਦੇ ਹਿਸਾਬ ਨਾਲ ਜਿਹੜਾ sarpanch ਆ ਉਹ ਆਵੇ ਮੀਟਿੰਗ
ਤੇ ਜੋ ਮਨਮਰਜ਼ੀਆਂ ਨੇ ਉਹ ਬੰਦ ਹੋਣ।
ਚਲੋ ਜਿੰਦਾ ਜਿਹੜਾ ਆ ਵੀਰੇ ਹੁਣੀ ਇਹ ਮੈਂਬਰ ਪੰਚਾਇਤ ਆ, ਮੈਂ ਤੁਹਾਨੂੰ ਦੁਬਾਰਾ ਫੇਰ ਘੁਮਾ ਕੇ ਦਿਖਾ ਦਿਆਂ। ਤੇ ਇਧਰਲੀ ਸਾਈਡ ਆ ਤਾਂ ਟੈਂਕੀ ਬਣੀ ਹੋਈ ਆ। ਤੇ ਹਾਂਜੀ ਦੱਸੋ। ਅੱਛਾ, ਆਪਾਂ sarpanch ਆ ਵੀਰੇ, ਕੀ ਗੱਲ ਜਿੰਦਾ ਕਾ ਤੇ ਲਾਇਆ ਆਪਾਂ?
ਜਿੰਦਾ ਨਹੀਂ ਲਾਇਆ, ਅੱਜ ਪੰਚਾਇਤ ਘਰ ਦੇ ਵਿੱਚ ਮੇਰੇ ਨਾਲ ਹੱਥੋਂ ਪਾਈ ਹੋਈ ਆ। ਹਾਂ, ਦੇਖੋ ਮੇਰੀ ਮਿਸਿਸ sarpanch ਆ, ਮੈਂ ਕਮੇਟੀ ਦਾ ਮੈਂਬਰ ਆ, ਕਮੇਟੀ ਸਾਡੀ ਬਣੀ ਹੋਈ ਆ।
ਹਾਂਜੀ।
ਬਕਾਇਦਾ ਸਾਰੇ ਇਹਨਾਂ ਨੂੰ ਮਤਲਬ ਪੰਚਾਇਤ ਮੈਂਬਰ ਦੱਸ ਕੇ ਸਾਈਨ ਹੋਏ ਹੋਏ ਆ, ਕਮੇਟੀ ਦਾ ਮੈਂ ਮੈਂਬਰ ਆ।
ਪਰ ਵੀਰ ਜੀ ਤੁਸੀਂ ਪ੍ਰੋਟੋਕੋਲ ਦੇ ਹਿਸਾਬ ਨਾਲ ਜਿਹੜੇ ਲੇਡੀਜ਼ sarpanch ਆ ਤਾਂ sarpanch ਹੀ ਬੈਠ ਸਕਦਾ ਮੀਟਿੰਗ 'ਚ।
ਉਹੀ ਕਰਦੇ ਆ।
ਨਹੀਂ, ਉਹਦੇ ਮੀਟਿੰਗ 'ਚ ਨਹੀਂ
ਉਹੀ ਕਰਦੇ ਆ, ਗੱਲ ਸੁਣ ਲਓ, ਉਹੀ ਕਰਦੇ ਆ। ਮੈਂ ਪ੍ਰੋਟੋਕੋਲ ਦੇ ਹਿਸਾਬ ਨਾਲ ਹੀ ਚੱਲਦਾ। ਜੇ ਪ੍ਰੋਟੋਕੋਲ ਦੇ ਹਿਸਾਬ ਦੇ ਨਾਲ ਮੈਂ ਅਸੀਂ ਕਮੇਟੀ ਬਣੀ ਹੋਈ ਆ, ਜੇ ਕਮੇਟੀ ਦਾ ਮੈਂ ਮੈਂਬਰ ਆ, ਮੈਂ ਤਾਂ ਜਾ ਕੇ ਉੱਥੇ ਬੈਠਾ।
ਨਹੀਂ ਪਰ ਇਹ ਕਹਿੰਦੇ ਅਸੀਂ ਹਿਸਾਬ ਮੰਗਿਆ, ਤੁਸੀਂ ਗਰਮ ਹੋ ਗਏ।
ਦਿੱਤਾ ਮੇਰਾ ਖਜ਼ਾਨਚੀ ਸੀਗਾ, ਹਿਸਾਬ ਖਜ਼ਾਨਚੀ ਤੋਂ ਲੈਣਾ ਕਿ sarpanch ਤੋਂ ਲੈਣਾ?
ਨਹੀਂ ਨਹੀਂ, ਇਹ ਕਹਿੰਦੇ ਆ ਮੁੰਡੇ ਖੜੇ ਆ ਮੈਂਬਰ ਪੰਚਾਇਤ, ਇਹ ਕਹਿੰਦੇ ਅਸੀਂ ਹਿਸਾਬ ਮੰਗਿਆ, ਉਹ ਗੱਲ ਕਰ
ਅਸੀਂ ਖਜ਼ਾਨਚੀ ਨੇ ਹਜੇ ਜੇਲ੍ਹ ਚੋਂ ਪਰਚੀ ਕੱਢੀ ਹੋਈ ਸੀ ਵੀ ਮੈਂ ਹਿਸਾਬ ਸੁਣਾਉਣਾ, ਉਸ ਤੋਂ ਪਹਿਲਾਂ ਕਿ ਆ ਕੇ ਮੇਰੇ ਨਾਲ ਹੱਥੋਂ ਪਾਈ ਹੋਇਆ।
ਹੱਥੋਂ ਪਾਈ ਹੋਣਾ ਚਲੋ ਗਲਤ ਆ, ਅਸੀਂ ਇਹ ਵੀ ਕਹਿੰਦੇ ਆ, ਪਰ ਆ ਜਿੰਦਾ ਕਾਹਤੇ ਲਾਇਆ ਤੁਸੀਂ?
ਜਿੰਦਾ ਨਹੀਂ, ਇਹਦੀ ਚਾਬੀਆਂ ਉੱਥੇ ਮੇਥੋਂ ਖੋਈਆਂ ਗਈਆਂ ਨੇ, ਉਹ ਲੋਕ ਅਸੀਂ ਆਪ ਤੋੜ ਰਹੇ ਹਾਂ ਹੁਣ।
ਨਹੀਂ, ਉਹ ਮੁੰਡਾ ਜਿਹੜਾ ਇੱਥੇ ਡਿਊਟੀ ਕਰਦਾ ਉਹ ਕਹਿੰਦਾ ਮੇਰੇ ਤੋਂ ਤਾਂ sarpanch ਨੇ ਚਾਬੀਆਂ ਫੜੀਆਂ। ਮੈਂ ਕਿੱਥੇ ਆ ਉਹ?
ਚਾਬੀ ਮੈਨੂੰ ਦਿੱਤੀਆਂ ਉਹਨੇ, ਚਾਬੀਆਂ ਮੈਨੂੰ ਦਿੱਤੀਆਂ ਸੀਗੀਆਂ।
ਰੌਲਾ ਪੈਣ ਤੋਂ
ਉਸ ਤੋਂ ਬਾਅਦ ਚਾਬੀਆਂ ਗੁੰਮੀਆਂ ਨੇ।
ਰੌਲਾ ਪੈਣ ਤੋਂ ਬਾਅਦ ਉਹ ਮੁੰਡੇ ਨੇ ਚਾਬੀਆਂ, ਇਹਨੇ ਚਾਬੀਆਂ ਲੈ ਗਿਆ ਉਹ ਤੋਂ, ਕਹਿੰਦਾ ਵੀ ਅੱਜ ਟੂਟੀ ਦਾ ਪਾਣੀ ਛੱਡਣਾ, ਜਿਵੇਂ ਤੁਹਾਨੂੰ ਉਹਨੇ ਦੱਸਿਆ। ਅਸੀਂ ਉਸ ਟਾਈਮ।
ਹਾਂਜੀ ਦੱਸੋ। ਇੱਕ ਮਿੰਟ, ਇੱਕ ਮਿੰਟ ਵੀਰੇ, ਆਪਾਂ ਸਾਰੇ ਪਿਆਰ ਨਾਲ ਗੱਲ ਕਰਨੀ ਆ, ਗਰਮ ਨਹੀਂ ਹੋਣਾ ਗੱਲ ਪਿਆ।
ਸਾਡਾ ਇਹ ਭਾਈ ਹੋਈ ਆ, ਅਸੀਂ ਚਲੋ ਹਿੰਮਤ ਕਰਕੇ ਇਹਨੂੰ ਬਣਾਇਆ ਵੀ, ਅਸੀਂ ਜ਼ੋਰ ਲਾਇਆ। ਇਹ ਕਹਿੰਦਾ ਅਸੀਂ ਪ੍ਰੋਟੋਕੋਲ ਦੇ ਨਾਲ ਚੱਲਦੇ ਆ। ਆ ਮੇਰੇ ਕੋਲੇ ਪੰਚਾਇਤ ਦੀ ਵੀਡੀਓ ਆ, ਸਾਡੀ ਜ਼ਮੀਨ ਦੀ ਬੋਲੀ ਹੋ ਰਹੀ ਆ, ਤੁਸੀਂ ਦੇਖ ਰਹੇ ਹੋ ਪ੍ਰੋਟੋਕੋਲ ਦੇ ਹਿਸਾਬ ਨਾਲ ਕੌਣ ਬੈਠਾ ਇੱਥੇ, ਜਗਦੀਪ ਕੌਰ ਬੈਠੀ ਹੈ ਜਾਂ ਕੌਣ ਬੈਠਾ ਵਾ?
ਨਹੀਂ ਫਿਰ ਜਦ ਇਹ sarpanch ਹੈ ਨਹੀਂ, ਇਹ ਉੱਥੇ ਬਹਿੰਦੇ ਆ, ਤਾਂ ਤੁਸੀਂ ਉਦੋਂ ਵਿਰੋਧ ਕਰਦੇ, ਤੁਸੀਂ ਉਦੋਂ ਕਹਿੰਦੇ ਵੀ ਤੁਸੀਂ ਆਪਦੀ ਵਾਈਫ ਨੂੰ ਭੇਜੋ ਇੱਥੇ।
ਬਾਈ ਜੀ ਵੀਡੀਓ ਸਾਹਿਬ ਨੂੰ ਲਿਖ ਕੇ ਦੇ ਕੇ ਆਂਦਾ।
ਹਾਂ,
ਸਾਡੀ ਕੋਈ ਸੁਣਵਾਈ ਨਹੀਂ ਹੈਗੀ। ਮੈਂ ਮਹਿਕਮੇ ਜਾ ਕੇ ਆਇਆ, ਜੇਈ ਨੂੰ ਮਿਲਿਆ, ਐਸਡੀਓ ਨੂੰ ਮਿਲਿਆ, ਐਕਸ਼ਨ ਤੱਕ ਮਿਲਿਆ, water ਸਪਲਾਈ।
ਜਿਸ ਦਿਨ ਦੀ ਇਹ ਵੀਡੀਓ ਆ ਉਸ ਦਿਨ ਨਹੀਂ ਬੋਲੀ ਹੋਈ, ਉਸ ਦਿਨ ਬੋਲੀ ਹੋਈ ਜਦੋਂ ਬੋਲੀ ਹੋਈ ਆ। ਮੇਰੇ ਕੋਲ ਵੀਡੀਓ ਪਈ ਆ, ਬਕਾਇਦਾ ਸੈਕਟਰੀ ਆਇਆ, ਸਾਰੀ ਪੰਚਾਇਤ ਆਈ ਆ, ਤਾਂ ਅਸੀਂ ਬੋਲੀ ਕਰਾਈ ਆ। ਵਿੱਚ ਮਿਸਿਸ ਮੇਰੀ ਬੈਠੀ ਆ ਉਸ।
ਪਰ ਪਿੰਡ ਦੀ ਜਿਹੜੀ ਗੱਲ ਆ, ਆਪਣੀ ਗੱਲਬਾਤ ਆਪਸ ਵਿੱਚ ਹੋ ਗਈ, ਤੁਸੀਂ ਜਿੰਦਾ ਨਾ ਨਾ ਲਾਓ, ਇਹ ਤੁਹਾਡੀ ਆਪਣੀ ਤਲਕ ਆ, ਇਹ ਗੱਲ ਗਲਤ।
ਪਾਣੀ ਦਵਾਂਗੇ, ਲੋਕ ਤੋੜਾਂਗੇ ਅਸੀਂ ਹੁਣ, ਲੋਕ ਤੋੜਾਂਗੇ।
ਨਹੀਂ ਫਿਰ ਜਦੋਂ ਮੇਰੀ ਗੱਲ ਹੁਣ ਚਾਬੀਆਂ ਹੀ ਆਪਣੇ ਕੋਲ, ਆਪਾਂ ਤੋੜਨਾ ਕਾਹਤੇ, ਆਪਾਂ ਖੋਲ ਲਓ।
ਹੈਗੀਆਂ ਨੇ, ਜੇ ਚਾਬੀਆਂ ਹੁੰਦੀਆਂ ਤਾਂ ਉਹਦੇ ਵਿੱਚ ਚਾਬੀਆਂ ਨੇ ਜਿਹੜੇ ਹੈਗੇ ਉਹਨਾਂ ਲੋਕ ਤੋੜੋ, ਅੱਛਾ ਪਾਣੀ ਆਮ ਦੀ ਤਰ੍ਹਾਂ ਚੱਲੇ।
ਉਹ ਮੁੰਡਾ ਕਿੱਥੇ ਆ ਉਹ ਜਿਹੜਾ ਕੰਮ ਕਰਦਾ ਵਾ? ਉਹ ਮੁੰਡੇ ਨੇ ਕਿਹਾ ਉਹ ਇੱਥੇ।
sarpanch ਸਾਹਿਬ
ਨਹੀਂ ਪਰ ਜਿੰਦਾ ਲਾਇਆ ਹੀ ਕਾਹਤੇ ਆਪਾਂ?
ਸਾਰੇ ਕੋਈ ਇਹ ਚ ਦੋ ਰਾਇ ਨਹੀਂ, ਕੋਈ ਝੂਠ ਨਹੀਂ, ਚਾਬੀ sarpanch ਕੋਲ ਹੀ ਆ। ਚਾਹੇ ਹੁਣ ਗੱਲ ਬਦਲੇ, ਮੇਰੇ ਕੋਲ ਸਿੱਧੀ ਗੱਲ ਆ, ਮੇਰੀ ਗੱਲ ਵੀ ਹੋਈ ਸੀ sarpanch ਨਾਲ ਥੋੜਾ ਟਾਈਮ ਪਹਿਲਾਂ, ਮੇਰੇ ਤੋਂ ਸਿੱਧੀ ਗੱਲ ਆ, sarpanch ਕੋਲੇ ਚਾਬੀ ਆ, ਕੋਈ ਝੂਠ ਨਹੀਂ।
ਤੇ ਫਿਰ ਗਲਤ ਗੱਲ ਆ।
ਮੈਂ ਮੁਕਰਨਾ, ਚਾਬੀ ਮੈਨੂੰ ਫੜਾਈ ਆ।
ਫਿਰ ਤੁਸੀਂ ਜਿੰਦਾ ਨਾ ਨਾ ਲਾਓ, ਤੁਸੀਂ ਲੜਾਈ ਹੈਗੀ, ਤੁਸੀਂ ਗੱਲਬਾਤ, ਤੁਸੀਂ ਮੋਹਤਬਾਰ ਹੋ ਪਿੰਡ ਦੇ, ਤੁਸੀਂ ਬਹਿ ਕੇ ਨਿਬੇੜ ਲਓ, ਜਿੰਦਾ ਨਾ ਲਾਓ, ਪਾਣੀ ਨਾ ਲਾਓ।
ਵੀਰੇ sarpanch ਸਾਹਿਬ,
ਦੇਖੋ ਜੀ,
ਲਾ ਕੇ ਪੁੱਛਿਆ ਗਿਆ ਦੋਨਾਂ ਟੈਂਕੀਆਂ ਦਾ।
ਕੀ ਕਹਿੰਦਾ?
ਕਹਿੰਦਾ ਦੋਨਾਂ ਟੈਂਕੀਆਂ ਦਾ।
ਪਾਣੀ ਨਹੀਂ ਛੱਡਣਾ ਹੈਗਾ, ਬੰਦ ਕਰ ਦੇ। ਆਪੇ ਗਾਲਾਂ ਕੱਢਣਗੇ।
ਦੇਖੋ ਜੀ, ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੀ ਗੱਲ ਅਸਲੀਅਤ ਆ ਉਹ ਲੋਕਾਂ ਸਾਹਮਣੇ ਆ ਗਈ ਆ, ਇਹਦੇ ਵਿੱਚ ਕੋਈ ਦੋ ਰਾਇ ਨਹੀਂ। ਜਿਹੜਾ ਹੁਣ ਉਹ ਮੁੰਡੇ ਨੇ ਵੀ ਕਹਿਤਾ, ਸਾਰੇ ਮੈਂਬਰ ਖੜੇ ਆ ਜਿੰਨੇ, ਕਹਿੰਦੇ ਚਾਬੀ sarpanch ਕੋਲ ਆ, ਉਹਨੂੰ ਜਿੰਦਾ ਲਾਉਣਾ ਨਹੀਂ ਚਾਹੀਦਾ ਸੀਗਾ। ਗਰਮੀ ਦਾ ਟਾਈਮ ਆ, ਲੋਕਾਂ ਦੇ ਘਰੇ ਪਸ਼ੂ ਆ, ਬੱਚੇ ਆ, ਹਰ ਬੰਦੇ ਨੇ ਪਾਣੀ ਪੀਣਾ। ਦੇਖ ਲਓ, ਜਿੰਦਾ ਲਾਉਣਾ ਬਹੁਤ ਗਲਤ ਗੱਲ ਆ।
ਗਰੀਬ ਘਰ ਆ, ਪਾਣੀ ਨਾਲ ਕਿੰਨੇ ਟਾਈਮ ਚਲਾਉਂਦੇ ਆ
ਨਾਲੇ ਗਰੁੱਪਾਂ 'ਚ ਪਾਈ ਜਾਂਦੇ ਆ।
ਨਹੀਂ ਨਹੀਂ, ਮਿਸਗਾਈਡ ਨਹੀਂ ਕਰਨਾ ਚਾਹੀਦਾ। ਪੜ੍ਹਿਆ ਲਿਖਿਆ ਨਗਰ ਆ ਮੁੱਲਾਂਪੁਰ, ਮੁੱਲਾਂਪੁਰ ਨਗਰ ਤੇ ਬਹੁਤ ਮਾਣ ਆ, ਠੀਕ ਆ, ਇਹ ਨਹੀਂ ਗੱਲ, ਪਰ ਇਹ ਜਿਹੜੀ ਆ ਗੱਲ ਹੋਈ ਆ ਬਹੁਤ ਗਲਤ ਹੋਈ ਆ।
ਖਜ਼ਾਨਚੀ ਵੀ ਆ ਗਏ ਨੇ, ਉਹ ਕਹਿੰਦੇ ਖਜ਼ਾਨਚੀ ਦੇਣਗੇ ਹਿਸਾਬ ਆ ਕੇ ਖਜ਼ਾਨਚੀ।
ਸਾਰਾ ਪਿੰਡ ਪਰੇਸ਼ਾਨ ਹੈ ਜੀ ਹੁਣ।
ਚਲੋ ਹੁਣ ਜਿਹੜੀ ਗੱਲ ਆ, ਹੁਣ ਉਹਨਾਂ ਨੇ ਜਿੰਦਾ ਤਾਂ ਲਾਤਾ ਹਨਾ। ਚਲੋ ਹੁਣ ਆਪਾਂ ਜਿਹੜਾ ਮੈਸੇਜ ਦੇਣਾ ਸੀ ਉਹ ਦੇਤਾ ਬਈ ਹੁਣ ਚਾਹੇ ਖੋਲ ਦੇਣ, ਪਰ ਜਿੰਦਾ ਲਾਇਆ ਉਹ ਬਹੁਤ ਗਲਤ ਗੱਲ ਆ। ਠੀਕ ਆ ਜੀ, ਸਾਰਾ ਪਿੰਡ ਆ ਦੇਖੋ ਇਕੱਠਾ ਪਿੰਡ ਹੋਇਆ ਹੋਇਆ ਵਾ, ਸਾਰੇ ਲੋਕ ਇਕੱਤਰ ਨੇ। ਠੀਕ ਆ, ਇਹ ਕਹਿੰਦੇ ਵੀ ਗਲਤ ਆ ਜਿਹੜਾ ਜਿੰਦਾ ਲਾਉਣਾ, ਬਹੁਤ ਗਲਤ ਆ। ਜਿਹੜੀ ਕਿਸੇ ਨਾਲ ਜ਼ੁਬਾਨੀ ਕਲਾਮੀ ਕੋਈ ਗੱਲ ਹੋਈ ਆ ਉਹ ਆਪਾਂ ਬਹਿ ਕੇ ਨਿਬੇੜ ਸਕਦੇ ਆ, ਕਿਉਂਕਿ ਚੁਣੀ ਹੋਈ ਪੰਚਾਇਤ ਬਹੁਤ ਵੱਡੀ ਪੰਚਾਇਤ ਹੁੰਦੀ ਆ। ਚੁਣੀ ਹੋਈ ਪੰਚਾਇਤ ਤੇ member panchayat high court supreme court ਜਿੰਨੀ ਪਾਵਰ ਰੱਖਦੇ ਆ। ਪੰਚਾਇਤ ਬਹੁਤ ਵੱਡੀ ਹੁੰਦੀ ਆ, ਪਰ ਜਦੋਂ ਪੰਚਾਇਤੀ ਆਗੂ ਜਾਂ ਪੰਚਾਇਤ ਨੂੰ ਚਲਾਉਣ ਵਾਲੇ ਆ ਇਹਨਾਂ ਚੀਜ਼ਾਂ ਨੂੰ ਟਿੱਚ ਜਾਣਨ ਲੱਗ ਜਾਣ ਤਾਂ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਗੱਲ ਦਾ ਰੋਸ ਜ਼ਰੂਰ ਦਿਖਾਈ ਦੇਊਗਾ। ਮੁੱਲਾਂਪੁਰ ਪਿੰਡ ਤੋਂ ਬਿੱਟੂ ਸਵਾਦੀ ਕਲਾਂ ਰਿਪੋਰਟ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।